ਸਤਿ ਸ਼੍ਰੀ ਅਕਾਲ ਦੋਸਤੋ, ਗੁੱਡ ਮਾਰਨਿੰਗ। ਤੇ ਲੈ ਕੇ ਹਾਜ਼ਰ ਹਾਂ ਜੀ ਅਸੀਂ ਨਵਾਂ ਵਲੌਗ ਤੁਹਾਡੇ ਕੋਲ। ਤੇ ਅੱਜ ਲੈ ਕੇ ਆਏ ਹਾਂ ਜੀ ਅਸੀਂ ਕੱਦੂ। ਕੱਦੂ ਤਾਂ ਸਾਨੂੰ ਮਿਲਿਆ ਨਹੀਂ, ਲੌਕੀ ਮਿਲੀ। ਤੇ ਦੋਸਤੋ, ਇਹ ਵੇਖੋ ਕਿੰਨਾ ਪਿਆਰਾ ਲੱਗ ਰਿਹਾ। ਮੈਂ ਬੜਾ ਜਸਕਰਨ ਨੂੰ ਦਿਖਾ ਰਹੀ ਸੀ। ਲੌਕੀ ਦੀ ਲੰਬੀ ਲੰਬੀ ਛਿਲਕਾਂ ਲਾਈਆਂ ਤੇ ਕਿੰਨਾ ਪਿਆਰੀਆਂ ਲੱਗ ਰਹੀਆਂ ਸੀ ਵੀ, ਬਹੁਤ ਪਿਆਰੀਆਂ, ਟੁੱਟ ਵੀ ਨਹੀਂ ਰਹੀਆਂ ਸੀ। ਇਹ ਹੈ ਜੀ ਸਾਡਾ ਪੀਲਰ, ਤੇ ਪੀਲਰ ਬੜਾ ਵਧੀਆ, ਤੇ ਪੀਲਰ ਨੂੰ ਅਸੀਂ ਰੱਖਤਾ ਸਾਈਡ। ਤੇ ਅੱਜ ਅਸੀਂ ਬਣਾਵਾਂਗੇ ਜੀ ਕੱਦੂ ਦੇ ਕੋਫਤੇ। ਤੇ ਕੋਫਤੇ ਬਣਾਉਣ ਲਈ ਸਭ ਤੋਂ ਪਹਿਲਾਂ ਅਸੀਂ ਛਿੱਲਾਂਗੇ ਕੱਦੂ। ਕੱਦੂ ਛਿੱਲ ਕੇ ਫਿਰ ਉਹਨੂੰ ਉਹਨਾਂ ਨੂੰ ਕਰਾਂਗੇ ਜੀ ਕੱਦੂਕਸ, ਬਿੱਲੀਕਸ ਜੋ ਵੀ ਕਹਿੰਦੇ ਆ। ਤੇ ਉਹ ਕਰਨ ਤੋਂ ਬਾਅਦ ਬਣਾਵਾਂਗੇ ਇਹਦੇ ਕੋਫਤੇ। ਤੇ ਕੋਫਤਿਆਂ ਦੀ ਬਣਾਵਾਂਗੇ ਜੀ ਅੱਜ ਅਸੀਂ ਸਬਜ਼ੀ। ਮੈਂ ਗਈ ਸੀ ਬਾਜ਼ਾਰ, ਤੇ ਬਾਜ਼ਾਰ ਗਈ ਜਦੋਂ ਤੇ ਮੈਂ ਪੁੱਛਿਆ ਰੇਟ ਸਬਜ਼ੀ। ਮੈਂ ਰੇਟ ਨਹੀਂ ਪੁੱਛਿਆ, ਮੈਂ ਉਹਨੂੰ ਕਿਹਾ ਇੱਕ ਕਿੱਲੋ ਮੈਨੂੰ ਕੱਦੂ ਦੇ ਦੇ। ਕਹਿੰਦਾ ਮੈਡਮ ਕੱਦੂ ਤਾਂ ਨਹੀਂ ਅੱਜ, ਘੀਆ ਉਹ ਆ, ਲੌਕੀ ਆ, ਦੇ ਦੂੰ? ਮੈਂ ਕਿਹਾ ਦੇ ਦੇ। ਅੱਛਾ, ਦੇ ਕੇ ਕਹਿੰਦਾ ਕਿ ਮੈਡਮ ਜੀ ਸੌ ਰੁਪਏ। ਮੈਂ ਕਿਹਾ ਹੈਂ, ਮੈਂ ਤਾਂ ਬਸ ਲੌਕੀ ਰਹੀ ਹੈ ਇੱਕ ਕਿੱਲੋ। ਕਹਿੰਦਾ ਮੈਡਮ ਜੀ ਸੌ ਰੁਪਏ ਕਿੱਲੋ ਆ। ਮੈਂ ਕਿਹਾ ਅੱਛਾ। ਤੇ ਸੌ ਰੁਪਏ ਕਿੱਲੋ ਲਿਆਂਦੀ ਜੀ ਅਸੀਂ ਲੌਕੀ। ਤੇ ਇਹਨੂੰ ਕੱਦੂਕਸ਼ ਕਰਕੇ ਇਹਦੇ 'ਚ ਪਾਇਆ ਵੇਸਣ। ਵੇਸਣ ਪਾ ਕੇ ਤੇ ਅਸੀਂ ਇਹਨੂੰ ਅੱਛੀ ਤਰ੍ਹਾਂ ਮਿਰਚ ਮਸਾਲਾ ਤੇ ਥੋੜ੍ਹੀ ਜਿਹੀ ਮੈਂ ਪਾਈ ਹਲਦੀ, ਥੋੜ੍ਹਾ ਜਿਹਾ ਪਾਇਆ ਦੇਗੀ ਮਿਰਚ ਔਰ ਥੋੜ੍ਹਾ ਜਿਹਾ ਪਾਇਆ ਗਰਮ ਮਸਾਲਾ। ਤੇ ਇਹਦੇ ਵਿੱਚ ਵੇਸਣ ਪਾ ਕੇ, ਕੱਦੂ ਵਿੱਚ ਪਾ ਕੇ ਤੇ ਇਹਨੂੰ ਕੀਤਾ ਅੱਛੀ ਤਰ੍ਹਾਂ ਮੈਸ਼। ਜਦੋਂ ਇਹਨੂੰ ਮੈਸ਼ ਕਰ ਲਿਆ ਤੇ ਫਿਰ ਉਸ ਤੋਂ ਬਾਅਦ ਅਸੀਂ ਉੱਧਰ ਰੱਖਿਆ ਸੀ ਤੇਲ, ਤੇ ਤੇਲ ਦੇ ਵਿੱਚ ਇਹ ਥੋੜ੍ਹਾ ਥੋੜ੍ਹਾ ਪਕੌੜਿਆਂ ਵਾਂਗੂ ਪਾਉਣੇ ਸ਼ੁਰੂ ਕਰਤੇ। ਕਈ ਵਾਰੀ ਤਾਂ ਮੈਂ ਪੂਰੀ ਗੋਲ ਸ਼ੇਪ 'ਚ ਬਣਾ ਲੈਂਦੀ ਹਾਂ ਇਹਨਾਂ ਨੂੰ ਕਿ ਚਲੋ ਵਧੀਆ ਲੱਗਦੇ ਆ ਹੈ ਨਾ, ਮਨਚੂਰੀਅਨ ਦੀ ਤਰ੍ਹਾਂ। ਤੇ ਕਦੀ ਕਦੀ ਆਪਾਂ ਪਕੌੜਿਆਂ ਵਾਂਗੂ ਹੀ ਕੱਢ ਲਈਦੇ ਆ। ਤੇ ਇਹ ਵਧੀਆ ਹੈ ਜੀ। ਇਸੇ ਤਰ੍ਹਾਂ ਤੁਸੀਂ ਤੇਲ ਪਾ ਕੇ ਤੇ ਇਹਦੇ ਵਿੱਚ ਕਰ ਲੈਣੇ ਆ ਫਰਾਈ। ਤੇ ਫਰਾਈ ਕਰਨ ਤੋਂ ਬਾਅਦ ਅਸੀਂ ਉੱਧਰ ਕੁੱਕਰ 'ਚ ਸਾਡਾ ਤੜਕਾ ਭੁੱਜ ਰਿਹਾ ਜੀ, ਇੱਧਰ ਬਣ ਰਿਹਾ ਨਮਕੀਨ ਚੌਲ ਨਾਲ ਤੇ ਮਟਰ, ਆਲੂ, ਗੋਭੀ ਤੇ ਮਾਵਾਂ ਦੀ ਵੜੀ, ਪਤਾ ਨਹੀਂ ਤੁਸੀਂ ਕੀ ਅੰਬਰਸਰੀ ਵੜੀਆਂ ਬੋਲਦੇ ਸ਼ਾਇਦ ਕੁਛ ਲੋਕ, ਤੇ ਟਮਾਟਰ ਸਾਰਾ ਕੁਝ ਪਾ ਕੇ ਤੇ ਆਪਾਂ ਬਣਾਉਣ ਲੱਗੇ ਹਾਂ ਜੀ ਨਮਕੀਨ ਚੌਲ। ਤੇ ਮੇਰੇ ਹਸਬੈਂਡ ਕਹਿੰਦੇ ਹੁੰਦੇ ਫਾਇਦਾ ਕੀ ਨਮਕੀਨ ਚੌਲ ਬਣਾਉਣ ਦਾ, ਜੇ ਸਾਰਾ ਕੁਛ ਤੇ ਪਾ ਲੈਣਾ ਤੁਸੀਂ। ਮੈਂ ਕਿਹਾ ਤੁਸੀਂ ਟੇਸਟ ਦੇਖਿਆ ਕਰੋ। ਇੱਧਰ ਸਾਡੇ ਸਾਡੇ ਬਣ ਗਿਆ ਜੀ ਮਨ ਸੌਰੀ ਕੋਫਤੇ, ਤੇ ਕੋਫਤੇ ਸਾਡੇ ਬਣ ਕੇ ਹੋ ਗਿਆ ਜੀ ਰੈਡੀ। ਤੇ ਸਾਨੂੰ ਪੈ ਗਈ ਮਨਚੂਰੀਅਨ ਬੋਲਣ ਦੀ ਆਦਤ, ਕਿਉਂਕਿ ਕਮ ਸੇ ਕਮ ਪੰਜਾਹ ਤੋਂ ਸੱਠ ਔਡਰ ਮਨਚੂਰੀਅਨ ਦੇ ਆਉਂਦੇ ਆ, ਤੇ ਮਨਚੂਰੀਅਨ ਮਨਚੂਰੀਅਨ ਮੂੰਹ 'ਤੇ ਚੜ੍ਹਿਆ ਹੋਇਆ ਸਾਡੇ। ਇਹ ਦੇਖੋ ਕਿੰਨੇ ਵਧੀਆ ਬਣਦੇ ਆ। ਮੈਂ ਨੀਚੇ ਬਟਰ ਪੇਪਰ ਰੱਖ ਦਿੱਤਾ, ਬਟਰ ਪੇਪਰ ਰੱਖ ਦਿੱਤਾ ਕਿ ਤਾਂ ਕਿ ਜਿਹੜਾ ਆਇਲ ਆ ਉਹ ਅੱਛੀ ਤਰ੍ਹਾਂ ਇਹਦੇ ਵਿੱਚ ਹੀ ਹੋ ਜੇ ਤੇ ਜ਼ਿਆਦਾ ਸਬਜ਼ੀ ਦੇ ਵਿੱਚ ਆਇਲ ਨਾ ਰਹੇ।
ਜਦੋਂ ਤੱਕ ਮੈਂ ਸਬਜ਼ੀ ਬਣਾਵਾਂਗੀ, ਉਦੋਂ ਤੱਕ ਇਹ ਜਿਹੜਾ ਤੇ ਆਇਲ ਹੈ ਬਿਲਕੁਲ ਨਿਕਲ ਜਾਏਗਾ। ਅਤੇ ਇੱਧਰ ਸਾਡਾ ਗੁਰਲੀਨ ਅਤੇ ਕਰਨ ਆ ਗਏ ਆ ਜੀ। ਕਰਨ ਕਹਿੰਦਾ ਅੱਜ ਮੈਂ ਬਣਾਵਾਂਗਾ ਨਮਕੀਨ ਚਾਵਲ, ਅਤੇ ਗੁਰਲੀਨ ਕਹਿੰਦੀ ਕਿ ਪਿੱਛੇ ਹੋ ਜਾ। ਇਹਨੇ ਇਹਦੇ ਮਾਰਿਆ ਥੱਪੜ ਅਤੇ ਇਹਨੂੰ ਕਾਫੀ ਪਨਿਸ਼ਮੈਂਟ ਮਿਲੀ ਸੀ ਇਸ ਤੋਂ ਬਾਅਦ ਕਿ ਵੱਡਿਆਂ 'ਤੇ ਹੱਥ ਚੁੱਕਣ ਦਾ ਮਤਲਬ ਕੀ ਹੁੰਦਾ। ਤਾਂ ਇਹਨੂੰ ਪਤਾ ਲੱਗ ਗਿਆ ਕਿ ਮੰਮਾ ਨੂੰ ਪਤਾ ਲੱਗ ਗਿਆ ਮੈਂ ਹੱਥ ਚੁੱਕਿਆ, ਅਤੇ ਕਹਿੰਦਾ ਸੌਰੀ ਦੀਦੀ। ਅਤੇ ਇਹਦਾ ਚੌਲ ਸਾਡੇ ਬਣ ਕੇ ਹੋ ਗਿਆ ਜੀ ਤਿਆਰ, ਅਤੇ ਜਸਕਰਨ ਖਾਣ ਲਈ ਹੋ ਗਿਆ ਤਿਆਰ। ਇਹ ਇਹਦੀ ਆਦਤ ਹੈ ਕਿ ਇਹ ਆਪ ਪਾ ਕੇ ਖਾ ਲੈਂਦਾ ਆ। ਇਹਦਾ ਡਾਕਟਰ ਸਾਹਿਬ ਦੀ ਫਰਮਾਇਸ਼ ਸੀ ਕਿ ਕਰੇਲੇ ਜਿਹੜੇ ਆ ਉਹ ਕੱਟ ਕੇ ਅਤੇ ਤੁਸੀਂ ਫਰਾਈ ਕਰਕੇ ਬਣਾਓ। ਅਸੀਂ ਕਰੇਲੇ ਵੀ ਉਸੇ ਤੇਲ 'ਚ ਹੀ ਫਰਾਈ ਕਰ ਲਏ ਸੀ ਅਤੇ ਕਰੇਲੇ ਫਰਾਈ ਕਰਕੇ ਬਣਾਏ। ਪਹਿਲਾਂ ਕਰੇਲੇ ਗੋਲ ਗੋਲ ਕਟਿੰਗ ਕੀਤੀ ਔਰ ਫਿਰ ਉਹਨਾਂ ਨੂੰ ਫਰਾਈ ਕੀਤਾ, ਔਰ ਫਿਰ ਪਿਆਜ਼, ਇਕੱਲਾ ਪਿਆਜ਼ ਪਾਇਆ, ਉਹਨੂੰ ਭੁੰਨਿਆ ਅਤੇ ਉਹਦੇ ਵਿੱਚ ਪਾ ਕੇ ਕਰੇਲੇ, ਅਤੇ ਕਰੇਲਿਆਂ ਤੋਂ ਇਹ ਨਵੀਂ ਸਬਜ਼ੀ ਤਿਆਰ ਹੋਈ, ਬਹੁਤ ਟੇਸਟੀ, ਅਤੇ ਤੁਸੀਂ ਜ਼ਰੂਰ ਬਣਾ ਕੇ ਦੇਖਿਓ ਇਹਨੂੰ। ਇੱਧਰ ਦੇਖੋ, ਜਸਕਰਨ ਨੇ ਖਾ ਲਏ ਨਮਕੀਨ ਚੌਲ ਅਤੇ ਮੈਂ ਕਿਹਾ ਇਹ ਕੀ ਕੀਤਾ, ਪੁੱਠੇ ਕੰਮ, ਚਮਚ ਸਾਰਾ ਹੀ ਟੇਢਾ ਕਰਕੇ ਰੱਖ ਦਿੱਤਾ ਇੱਥੇ। ਮੈਂ ਕਿਹਾ ਕੀਤਾ ਕੀ ਹੈ? ਕਹਿੰਦਾ ਮੈਜਿਕ, ਮੇਰੇ 'ਚ ਇੰਨੀ ਪਾਵਰ ਹੈ ਕਿ ਮੈਂ ਚਮਚ ਟੇਢਾ ਕਰਤਾ। ਠੀਕ ਹੈ। ਇੱਧਰ ਗੁਰਲੀਨ ਨੂੰ ਪੰਜ ਸੌ ਰੁਪਇਆ ਦਿੱਤਾ ਸੀ ਕੁਛ ਲਿਆਉਣ ਲਈ ਅਤੇ ਚਾਰ ਸੌ ਬਚਿਆ ਅਤੇ ਚੁੱਕ ਕੇ ਲੈ ਗਿਆ। ਇੱਧਰ ਅਸੀਂ ਇਹਨੂੰ ਚਮਚ ਤੋਂ ਕਰਦੇ ਸੀ ਥੱਪੜਾ ਥੱਪੜਾਈ ਕਿ ਇਹ ਕੀਤਾ ਕੀ ਹੈ ਖਾਣਾ ਖਾਣ ਤੋਂ ਬਾਅਦ ਇਸ ਤਰ੍ਹਾਂ ਦੇ। ਕਹਿੰਦਾ ਇਹ ਚਾਰ ਸੌ ਰੁਪਇਆ ਮੇਰਾ ਆ ਅਤੇ ਮੈਨੂੰ ਦਿਓ।
ਤਾਂ ਇੱਧਰ ਤੇਲ ਰੱਖਤਾ ਮੰਮਾ ਨੇ।
ਤੜਕਾ ਭੁੰਨ ਕੇ ਅਤੇ ਫਿਰ ਅੱਛੀ ਤਰ੍ਹਾਂ ਅਤੇ ਫਿਰ ਪਾਵਾਂਗੇ ਆਪਾਂ ਕੋਫਤੇ ਇਹਦੇ ਵਿੱਚ। ਅਤੇ ਇੱਧਰ ਮੈਂ ਗੁਰਲੀਨ ਨਾਲ ਗੱਲਾਂ ਗੁੱਲਾਂ ਕਰ ਰਹੇ ਸੀ, ਗੱਪਾਂ ਸ਼ੱਪਾਂ ਮਾਰਦੇ ਮਾਰਦੇ ਦੇਖਿਆ ਅਤੇ ਸੌਦਾ ਸਾਰਾ ਪਾਉਣ ਵਾਲਾ ਸੀ ਬਾਕਸ ਵਿੱਚ।
ਤਾਂ ਇੱਧਰ ਅਸੀਂ ਲਿਆਂਦਾ ਜੀ ਸੌਦਾ, ਚੀਨੀ, ਆ ਮੇਰਾ ਫੇਵਰੇਟ ਨਮਕੀਨ ਆਲੂ ਭੁਜੀਆ।
ਅਸੀਂ ਲੈ ਕੇ ਆਏ ਜੀ ਸੌਦਾ, ਆਲੂ ਭੁਜੀਆ ਜੋ ਕਿ ਬੱਚਿਆਂ ਨੂੰ ਬਹੁਤ ਪਸੰਦ ਹੈ, ਅਤੇ ਬਾਕੀ ਸੀਗੇ ਜੀ ਚਣੇ, ਇਹ ਸੀਗੀ ਚਨਾ ਦਾਲ ਅਤੇ ਇਹ ਸੀਗੇ ਜੀ ਵਾਈਟ ਚਨੇ, ਬਲੈਕ ਚਨੇ, ਇੱਧਰ ਹੋਣੇ ਆ ਕਾਲੇ ਮਾਂਹ, ਔਰ ਇੱਧਰ ਹੈ ਜੀ ਜੀਰਾ।
ਇਹ ਹੈ ਜੀ ਚਨਿਆਂ ਦੀ ਦਾਲ, ਚਿੱਟੇ ਚਨੇ, ਕਾਲੇ ਚਨੇ, ਪਲਸਿਸ, ਹੋਰ ਸਪਾਈਸਿਸ।
ਜੀਰੇ ਤੋਂ ਬਿਨਾਂ ਤਾਂ ਕੋਈ ਸਬਜ਼ੀ ਨਹੀਂ ਬਣਦੀ। ਅਤੇ ਇਹ ਹੈ ਜੀ ਰਾਜਮਾਂਹ।
ਇਹ ਰਾਜਮਾ,
ਅਤੇ ਹੁਣ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਜਿਹੜੀ ਕਿ ਜਲਦੀ ਬਣ ਜਾਂਦੀ ਮਸਰ ਦਾਲ।
ਮਸਰ ਦੀ ਦਾਲ,
ਅਤੇ ਇਹ ਆ ਜੀ ਸਾਡਾ ਨਮਕ, ਟਾਟਾ ਸਾਲਟ, ਇਹ ਹੈ ਚੀਨੀ ਪੈਕਸ।
ਨਮਕ, ਬੇਸਨ, ਚੀਨੀ, ਐਜ਼ ਯੂਜੂਅਲ।
ਇਸੇ ਤਰ੍ਹਾਂ ਸਾਡਾ ਆਲੂ ਭੁਜੀਆ ਤੇ ਮਹਾਰਾਜਾ ਉੱਪਰ ਬੈਠ ਗਿਆ।
ਇੱਧਰ ਹੋ ਗਿਆ ਜੀ ਤੜਕਾ ਰੈਡੀ।
ਅਤੇ ਇੱਧਰ ਸਾਡਾ ਤੜਕਾ ਗਿਆ ਸੀ ਭੁੱਜ ਅਤੇ ਅਸੀਂ ਪਾਤੇ ਜੀ ਇਹਦੇ ਵਿੱਚ ਕੋਫਤੇ, ਅਤੇ ਸਬਜ਼ੀ ਸਾਡੀ ਬਣ ਕੇ ਤਿਆਰ ਹੋ ਗਈ ਆ। ਗੁਰਲੀਨ ਨੂੰ ਮੈਂ ਕਿਹਾ ਗੁਰਲੀਨ ਬਹੁਤ ਟੇਸਟੀ ਬਣੀ ਆ, ਜਰਾ ਪਲੇਟ ਦੇ, ਤੈਨੂੰ ਮੈਂ ਟੇਸਟ ਦਿਖਾਵਾਂ ਪੁੱਤਰ।
ਤਾਂ ਮੰਮਾ ਨੇ ਪਾ ਕੇ ਤੇ ਤੜਕਾ ਕਰਤਾ ਜੀ ਰੈਡੀ। ਤਾਂ ਇੱਧਰ ਮੰਮਾ ਦੇ ਇੰਨੇ ਕੁ ਬਰਤਨ ਸਾਫ਼ ਕਰਨ ਵਾਲੇ ਆ, ਇੰਨੇ ਕੁ ਬਰਤਨ ਹੋ ਗਏ ਆ ਤੇ ਇੱਧਰ ਖਲਾਰਾ
ਅਤੇ ਅਜੇ ਮੇਰੇ ਬਰਤਨ ਵੀ ਢੇਰ ਲੱਗਾ ਹੋਇਆ, ਇਹ ਵੀ ਸਾਫ਼ ਕਰਨੇ ਆ ਅਜੇ। ਕਿਚਨ ਪੂਰੀ ਜਲ ਥਲ ਹੋਈ ਪਈ ਹੈ, ਸਮਝ ਨਹੀਂ ਆ ਰਹੀ ਕਿੱਧਰੋਂ ਕੰਮ ਸ਼ੁਰੂ ਕਰੋ ਅਤੇ ਕਿੱਧਰੋਂ ਖਤਮ ਕਰੋ।
ਤਾਂ ਇੱਧਰ ਸਟੈਂਡ 'ਚ ਇੰਨੇ ਕੁ ਬਰਤਨ ਲੱਗ ਗਏ ਆ।
ਇੱਧਰ ਸਾਡਾ ਸਟੈਂਡ ਹੈ ਜੀ।
ਤਾਂ ਇਹ ਸਾਡੀ ਜੂਸ ਵਾਲੀ machine, ਜੂਸ ਨਹੀਂ ਨਾ ਹੁੰਦਾ ਇੰਨਾ।
ਇਹ juicer mixer, hand juicer mixer, ਇਹ 'ਚ ਵਧੀਆ ਜੂਸ ਨਿਕਲ ਜਾਂਦਾ ਹੈ। ਸਰਦੀਆਂ 'ਚ ਅਸੀਂ ਔਰੇਂਜ ਵਗੈਰਾ ਦਾ ਜੂਸ ਧੁੱਪੇ ਬਣਾ ਕੇ ਅਤੇ ਪੀ ਲਈਦਾ।
ਤਾਂ ਇਹਦੇ ਨਾਲ ਅਸੀਂ ਕਰ ਦਿੰਦੇ ਹਾਂ ਅਸੀਂ ਮੂਲੀ ਕੇ ਪਰੌਂਠੇ ਔਰ ਬਾਕੀ ਤਾਂ ਸਭ ਇਹੀ ਐਜ਼ ਯੂਜੂਅਲ।
ਇਹ ਸਾਡੇ ਛੋਟੇ ਛੋਟੇ ਬਰਤਨ, ਇਹ ਹੈ ਬਿੱਲੀ ਕਸ਼, ਕੱਦੂਕਸ਼, ਪਤਾ ਨਹੀਂ ਇਹਨੂੰ ਕੀ ਕਹਿੰਦੇ ਆ, ਮੈਂ ਤਾਂ ਇੱਦਾਂ ਹੀ ਕਹਿ ਦਿੰਦੀ ਹੁੰਦੀ ਹਾਂ ਕਿ ਮੂਲੀ ਕ੍ਰਸ਼ ਕਰਨੀ ਉਹ ਫੜਾਇਓ ਬਸ।
ਤਾਂ ਇੱਧਰ ਸਬਜ਼ੀ ਬਣ ਕੇ ਹੋ ਗਈ ਹੈ ਰੈਡੀ।
ਦੁੱਧ ਸਾਡਾ ਹੋ ਗਿਆ ਜੀ ਉਹ ਬੋਇਲਡ ਔਰ ਇੱਧਰ ਸਾਡੇ ਕੋਫਤੇ ਬਣ ਕੇ ਹੋ ਗਿਆ ਤਿਆਰ।
ਦੇਖੋ ਦੋਸਤੋ,
ਅਤੇ ਥੋੜ੍ਹੀ ਜਿਹੀ ਇਹਦੇ ਵਿੱਚ ਮਲਾਈ ਪਾ ਲਿਓ ਦੋਸਤੋ, ਅਤੇ ਕੋਫਤੇ ਸ ਬਣ ਗਏ, ਹੋ ਗਈ ਸਬਜ਼ੀ ਤਿਆਰ।
ਵਾਓ।
ਅਤੇ ਦੇਖੋ ਕਿੰਨੀ ਵਧੀਆ ਸਬਜ਼ੀ ਬਣੀ ਹੈ ਔਰ ਟੇਸਟ ਕੀਤੀ ਅਸੀਂ, ਬਹੁਤ ਟੇਸਟੀ ਬਣੀ ਸੀ। ਅਤੇ ਇਸੇ ਤਰ੍ਹਾਂ ਤੁਸੀਂ ਵੀ ਟਰਾਈ ਕਰਿਓ ਜ਼ਰੂਰ, ਬਟ ਮਲਾਈ ਪਾ ਲਿਓ ਕਿਉਂਕਿ ਮਲਾਈ ਦੇ ਨਾਲ ਹੀ ਇਹਦਾ ਟੇਸਟ ਆਏਗਾ। ਅਤੇ ਕੋਫਤੇ ਬਹੁਤ ਵਧੀਆ ਬਣੇ ਸੀ।
ਆਉਣ ਡਿਆ,
ਤੁਹਾਨੂੰ ਸਾਡੀਆਂ ਵੀਡੀਓਜ਼ ਕਿਸ ਤਰ੍ਹਾਂ ਦੀਆਂ ਲੱਗਦੀਆਂ ਜ਼ਰੂਰ ਦੱਸਿਓ, ਕਿਉਂਕਿ ਅਸੀਂ ਆਪਣੇ ਵੱਲੋਂ ਫੁੱਲ ਟਰਾਈ ਕਰਦੇ ਹਾਂ ਕਿ ਸਾਨੂੰ ਪਰ ਐਕਸਪੀਰੀਅੰਸ ਨਹੀਂ ਹੈਗਾ ਵੀਡੀਓਜ਼ ਬਣਾਉਣ ਦਾ, ਤਾਂ ਅਸੀਂ ਆਪਣੇ ਵੱਲੋਂ ਟਰਾਈ ਕਰਦੇ ਹਾਂ ਕਿ ਵਧੀਆ ਬਣੇ।
ਹੁਣ ਨਹੀਂ ਆਉਣ ਡਿਆ।
ਕੋਫਤੇ ਤਾਂ ਬਹੁਤ ਯੰਮੀ ਸੀਗੇ, ਪਰ ਥੋੜ੍ਹੇ ਜਿਹੇ ਗਰਮ ਸੀਗੇ, ਮੂੰਹ ਸੜ ਗਿਆ ਮੇਰਾ। Bye bye.